ਉਹਨਾਂ ਚਾਰੇ ਸਾਹਿਬਜ਼ਾਦਿਆਂ ਨੂੰ ਨਮਨ ਕਰਨ ਦੇ ਲਈ ਸਾਡੇ ਸ਼ਰਧਾ ਦੇ ਫੁੱਲ ਭੇਟ ਕਰ ਰਹੇ। ਮੇਰੀ ਮਾਂ ਸਾਨੂੰ ਸ਼ਕਤੀ ਦੇਵੇ ਸਨਾਤਨ ਦੀ ਰੱਖਿਆ ਲਈ। ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਤੋਂ ਬਾਅਦ ਚਾਰੇ ਸਾਹਿਬਜ਼ਾਦਿਆਂ ਨੇ ਧਰਮ ਦੀ ਰੱਖਿਆ ਲਈ ਆਪਣੀਆਂ ਸ਼ਹੀਦੀਆਂ ਦਿੱਤੀਆਂ। ਵੱਡੇ ਸਾਹਿਬਜ਼ਾਦੇ ਜੰਗ 'ਚ ਸ਼ਹੀਦ ਹੋਏ ਔਰ ਛੋਟੇ ਸਾਹਿਬਜ਼ਾਦਿਆਂ ਨੂੰ ਦੀਵਾਰ 'ਚ ਚੁਣਿਆ ਗਿਆ। ਸਾਡੇ ਬੱਚੇ ਦੇ ਪੈਰ 'ਚ ਕੰਡਾ ਚੁੱਭ ਜਾਏ, ਸਾਡੀ ਜਾਨ ਨਿਕਲ ਜਾਂਦੀ ਹੈ। ਦਸਮ ਪਿਤਾ ਦੀ ਕੁਰਬਾਨੀ, ਦਸਮ ਪਿਤਾ ਦਾ ਜੋ ਬਲੀਦਾਨ, ਉਹ ਨਾ ਤਾਂ ਕਿਸੇ ਨੇ ਉਸ ਤੋਂ ਬਾਅਦ ਕਰਨ ਬਾਰੇ ਸੋਚਿਆ, ਨਾ ਕੋਈ ਸੋਚ ਸਕਦਾ ਹੈ। ਐਸੀ ਕੁਰਬਾਨੀ ਧਰਮ ਲਈ। ਮੈਂ ਪਹਿਲਾਂ ਵੀ ਗੱਲ ਕੀਤੀ, ਜਦੋਂ ਜੱਗ ਸ਼ੁਰੂ ਹੋਇਆ, ਜੇ ਸਾਡੇ ਦੇਸ਼ ਦਾ ਜੇ ਕੋਈ ਰਾਸ਼ਟਰਪਿਤਾ ਹੋਣਾ ਚਾਹੀਦਾ ਹੈ ਤਾਂ ਦਸਮ ਪਿਤਾ ਦੇ ਨਾਂ ਤੇ ਰਾਸ਼ਟਰਪਿਤਾ ਦਾ ਖਿਤਾਬ ਹੋਣਾ ਚਾਹੀਦਾ। ਅੱਜ ਸਾਡਾ ਦੇਸ਼ ਆਪਸੀ ਭਾਈਚਾਰਕ ਸਾਂਝ ਨੂੰ ਜੇ ਖੁਸ਼ਹਾਲੀ ਦੇ ਤੌਰ ਤੇ ਮਾਣ ਰਿਹਾ ਤੇ ਦਸਮ ਪਿਤਾ ਦੇ ਉਹ ਚਾਰ ਸਾਹਿਬਜ਼ਾਦਿਆਂ ਦੀਆਂ ਕੁਰਬਾਨੀਆਂ ਕਰਕੇ।